ਭਾਜਪਾ ਦੀ ਤਿਆਰੀ ਭਾਜੀ ਪੂਰੀ ਤਰ੍ਹਾਂ ਤਿਆਰ ਆ। ਬੂਥ ਦੀਆਂ ਕਮੇਟੀਆਂ ਬਣ ਚੁੱਕੀਆਂ ਨੇ, ਉਸ ਤੋਂ ਬਾਅਦ ਵਾਰਡ ਦੀਆਂ ਕਮੇਟੀਆਂ ਬਣ ਚੁੱਕੀਆਂ ਨੇ। ਪਿੰਡਾਂ ਦੇ ਵਿੱਚ ਕਈ ਜਗ੍ਹਾ ਤੇ ਸਾਡੇ ਮੈਂਬਰ ਪੰਚਾਇਤ ਵੀ ਜਿੱਤੇ ਨੇ, ਕਈ ਜਗ੍ਹਾ ਤੇ ਪਿੰਡਾਂ ਦੇ ਸਰਪੰਚ ਆਉਣ ਨੂੰ ਵੀ ਕਾਹਲੇ ਨੇ, ਕਈ ਆ ਵੀ ਰਹੇ ਨੇ, ਕਈ ਆਉਣ ਨੂੰ ਵੀ ਕਾਹਲੇ ਨੇ। ਪੂਰਾ ਮਾਹੌਲ ਆ ਭਾਜੀ ਭਾਜਪਾ ਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੇਖੋਗੇ ਕਿ ਭਾਜਪਾ ਦੀਆਂ ਵੋਟਾਂ ਕਿਸ ਤਰੀਕੇ ਨਾਲ ਵਾਧਾ ਤਬਦੀਲ ਹੁੰਦਾ ਹੈ ਬਾਕੀ ਪਾਰਟੀਆਂ ਨਾਲੋਂ। ਪਹਿਲੋਂ ਤੇ ਜੀ ਦੱਸਣਾ ਚਾਹੁੰਦਾ ਵਾਂ, ਸਭ ਤੋਂ ਵੱਡੀ ਐਗਜ਼ਾਮਪਲ ਸਾਡੇ ਪਾਰਟੀ ਦੇ ਆਮ ਕਾਰਜਕਰਤਾ ਤੋਂ ਉੱਠ ਕੇ ਮੁੱਖ ਮੰਤਰੀ ਤੱਕ ਦਾ ਸਫ਼ਰ ਯੂਪੀ ਦਾ, ਸ਼੍ਰੀ ਯੋਗੀ ਆਦਿੱਤਿਆਨਾਥ ਜੀ, ਜਿਨ੍ਹਾਂ ਨੇ ਯੂਪੀ ਦੇ ਵਿੱਚ ਪਹਿਲੋਂ ਆਪਾਂ ਸਾਰੇ ਸੁਣਦੇ ਸੀ ਕਿੰਨਾ ਗੈਂਗਸਟਰਵਾਦ ਆ, ਕਿੰਨੀ ਚੋਰੀ ਆ, ਕਿੰਨੀ ਚਕਾਰੀ ਉੱਥੇ, ਕੋਈ ਲੁੱਟਾਂ ਖੋਹਾਂ ਹੋਈ ਜਾਂਦੀਆਂ, ਕੋਈ ਮੌਤ ਹੋਈ ਜਾਂਦੀ ਆ, ਕੋਈ ਕੁਛ ਹੋਈ ਜਾਂਦਾ। ਪਰ ਜਦੋਂ ਤੋਂ ਕਮਾਨ ਸਾਡੀ ਪਾਰਟੀ ਦੇ ਮੁੱਖ ਮੰਤਰੀ ਸ਼੍ਰੀ ਯੋਗੀ ਆਦਿੱਤਿਆਨਾਥ ਜੀ ਨੇ ਸਾਂਭੀ ਹੋਈ ਆ, ਉਸ ਤੋਂ ਬਾਅਦ ਨਾ ਤੇ ਉੱਥੇ ਕੋਈ ਗੈਂਗਸਟਰਵਾਦ ਆ, ਜੇ ਕੋਈ ਹੁੰਦਾ ਵੀ ਆ ਗੈਂਗਸਟਰ ਤਾਂ ਨਾਲ ਹੀ ਠੋਕਦੇ ਨੇ। 2024 ਦੀ ਲੈ ਲਈਏ, ਉਸ ਹਿਸਾਬ ਨਾਲ ਭਾਜਪਾ ਦਾ ਗ੍ਰਾਫ ਵਧਿਆ ਵਾ, ਅਕਾਲੀ ਦਲ ਦਾ ਡਾਊਨ ਹੋਇਆ ਵਾ। ਇਸ ਕਰਕੇ ਸਾਡੇ ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ, ਅਸੀਂ ਵੀ ਉਹਨਾਂ ਦੇ ਸਿਪਾਹੀ ਆ, ਅਸੀਂ ਵੀ ਭਾਜਪਾ ਦੇ ਸਿਪਾਹੀ ਆ, ਅਸੀਂ ਵੀ 117 ਦੀਆਂ 17 ਸੀਟਾਂ ਤੇ ਹੀ ਚੋਣ ਲੜਾਂਗੇ। ਤੇ ਹੁਣ ਜਿਮਨੀ ਚੋਣ ਦੀ ਗੱਲ ਕਰਦੇ ਹਾਂ, ਇੱਥੋਂ ਅਸੀਂ ਪੂਰੇ ਤਿਆਰ ਬਰ ਤਿਆਰ ਹਾਂ। ਕਾਰਜਕਰਤਾ ਦੇ ਵਿੱਚ ਪੂਰਾ ਜੋਸ਼ ਆ ਜੀ, ਬੂਥ ਕਮੇਟੀਆਂ ਬਣੀਆਂ ਹੋਈਆਂ, ਵਾਰਡ ਦੀਆਂ ਕਮੇਟੀਆਂ ਬਣੀਆਂ ਹੋਈਆਂ, ਪਿੰਡਾਂ ਦੀਆਂ ਕਮੇਟੀਆਂ ਬਣੀਆਂ ਹੋਈਆਂ। ਸਾਡੇ ਕੋਲ ਬੂਥ ਸਤਰ ਦਾ ਕਾਰਜਕਰਤਾ ਹੈਗਾ ਤੇ ਜੇ ਭਾਜਪਾ ਵਿਸ਼ਵਾਸ ਜਤਾਉਂਦੀ ਹੈ ਤੇ ਜਿੱਤ ਕੇ ਭਾਜਪਾ ਦੀ ਝੋਲੀ 'ਚ ਪਾਵਾਂਗੇ ਸੀਟ।
ਜਿਮਨੀ ਚੋਣ ਨੂੰ ਲੈ ਕੇ ਸਿਆਸੀ ਪਾਰਾ ਲਗਾਤਾਰ ਗਰਮ ਹੁੰਦਾ ਨਜ਼ਰ ਆ ਰਿਹਾ ਹੈ ਤੇ ਲਗਾਤਾਰ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ, ਸਾਰੀਆਂ ਹੀ ਪਾਰਟੀਆਂ ਦੇ ਦਾਅਵੇਦਾਰਾਂ ਦੇ ਵੱਲੋਂ ਪਿੰਡਾਂ ਥਾਵਾਂ ਤੇ ਨੁੱਕੜ ਮੀਟਿੰਗਾਂ ਜਾਰੀ ਨੇ ਅਤੇ ਲੋਕਾਂ ਤੱਕ ਅਪਰੋਚ ਕੀਤੀ ਜਾ ਰਹੀ ਹੈ। ਬੂਥ ਉਹੀ ਨੇ, ਵੋਟਰ ਉਹੀ ਨੇ, ਲੇਕਿਨ ਇਸ ਵਾਰ ਜਿਹੜਾ ਮੁਕਾਬਲਾ ਟਫ ਦਿਖ ਰਿਹਾ, ਕਿਉਂਕਿ ਆਜ਼ਾਦ ਉਮੀਦਵਾਰ ਵੀ ਬਹੁਤ ਸਾਰੇ ਹੋ ਸਕਦੇ ਨੇ ਤਰਨ ਤਾਰਨ ਜਿਮਨੀ ਚੋਣ ਦੇ ਲਈ ਅਤੇ ਇੱਥੋਂ ਹੀ ਕਿਸੇ ਜਿਹੜੀ ਵੀ ਪਾਰਟੀ ਨੂੰ ਜਿੱਤ ਮਿਲਦੀ ਹੈ ਤਾਂ ਉਹਨਾਂ ਆਗੂਆਂ ਦਾ, ਅਹੁਦੇਦਾਰਾਂ ਦਾ, ਵਰਕਰਾਂ ਦਾ ਇੱਕ ਦਾਅਵਾ ਵੀ ਸਾਹਮਣੇ ਆ ਰਿਹਾ ਕਿ ਉਹ 27 ਦੀ ਨੀਂਹ ਜਿਹੜੀ ਹੈ ਉਸ ਪਾਰਟੀ ਦੇ ਲਈ ਵੱਜੇਗੀ। ਭਾਜਪਾ ਦੇ ਵੱਲੋਂ ਕਿਹਾ ਜਾ ਰਿਹਾ ਕਿ ਡਬਲ ਇੰਜਨ ਦੀ ਸਰਕਾਰ 27 ਚ ਆਏਗੀ ਅਤੇ ਡਬਲ ਇੰਜਨ ਦੀ ਸਰਕਾਰ ਦੀ ਜਿਹੜੀ ਹੈ ਉਹ ਨੀਂਹ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚੋਂ ਜਿਹੜੀ ਹੈ ਉਹ ਰੱਖੀ ਜਾਏਗੀ। ਮੇਰੇ ਨਾਲ ਤਰੁਣ ਜੋਸ਼ੀ ਜੀ ਮੌਜੂਦ ਨੇ ਅਤੇ ਸਭ ਤੋਂ ਘੱਟ ਉਮਰ ਦੇ ਵਿੱਚ, ਛੋਟੀ ਉਮਰ ਦੇ ਵਿੱਚ ਜੇਕਰ ਕੋਈ ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਪਹੁੰਚਿਆ, ਉਹ ਉਸ ਲਿਸਟ ਦੇ ਵਿੱਚ ਵੀ ਉਹਨਾਂ ਦਾ ਨਾਮ ਆਉਂਦਾ ਤੇ ਯੁਵਾ ਮੋਰਚੇ ਦੇ ਯੂਥ ਦੇ ਜਿਹੜੇ ਨੇ ਉਹ ਪੰਜਾਬ ਦੇ ਸਕੱਤਰ ਵੀ ਨੇ। ਤਾਂ ਗੱਲਬਾਤ ਕਰਕੇ ਜਾਣਦੇ ਆ ਕਿ ਕੀ ਭਾਵਨਾਵਾਂ ਨੇ, ਕਿਉਂਕਿ ਹੁਣ ਇੱਥੋਂ ਤਰਨਤਾਰਨ ਜਿਮਨੀ ਚੋਣ ਦੇ ਲਈ ਟਿਕਟ ਦੇ ਦਾਅਵੇਦਾਰਾਂ ਦੇ ਵਿੱਚ ਲਿਸਟ ਦੇ ਵਿੱਚ ਉਹਨਾਂ ਦਾ ਵੀ ਨਾਮ ਜਿਹੜਾ ਉਹ ਮੋਹਰੀਆਂ ਦੇ ਵਿੱਚ ਨਿਕਲ ਕੇ ਸਾਹਮਣੇ ਆ ਰਿਹਾ। ਕਿਵੇਂ ਵੇਖਦੇ ਨੇ, ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਾਡੇ ਨਾਲ ਬਣੇ। ਵੀਰ ਜੀ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਦਲਜੀਤ ਜੀ, ਨਜ਼ਰ ਚੈਨਲ ਵੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਜੀ ਆਇਆਂ ਨੂੰ, ਧੰਨਵਾਦ।
ਕਿਵੇਂ ਵੇਖਦੇ ਹੋ ਵੀਰ ਜੀ ਕਿ ਹੁਣ ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ, ਉਹਨਾਂ ਦੀ ਮੌਤ ਤੋਂ ਬਾਅਦ ਜਿਹੜੀ ਜਿਮਨੀ ਚੋਣ ਹੋਣ ਜਾ ਰਹੀ ਹੈ, ਤਾਂ ਬੀਜੇਪੀ ਵੱਲੋਂ ਕਿਹੋ ਜਿਹੀ ਤਿਆਰੀ ਹੈ, ਕਿਉਂਕਿ ਲਿਸਟ ਦੇ ਵਿੱਚ ਨਾਮ ਤੁਹਾਡਾ ਵੀ ਆ ਰਿਹਾ?
ਵੇਖੋ ਜੀ, ਪਹਿਲੋਂ ਤੇ ਬਹੁਤ ਮਾੜੀ ਗੱਲ ਹੋਈ ਆ, ਜਿਹੜਾ ਆਪਣੇ ਡਾਕਟਰ ਕਸ਼ਮੀਰ ਸਿੰਘ ਸੋਹਲ ਜੀ ਅਕਾਲ ਚਲਾਣਾ ਕਰ ਗਏ ਸੀਗੇ।
ਜੀ ਜੀ
ਉਸ ਤੋਂ ਬਾਅਦ ਮੈਂ ਦੱਸਣਾ ਚਾਹੁੰਦਾ, ਭਾਜਪਾ ਦੀ ਤਿਆਰੀ ਭਾਜੀ ਪੂਰੀ ਤਰ੍ਹਾਂ ਤਿਆਰ ਆ। ਬੂਥ ਦੀਆਂ ਕਮੇਟੀਆਂ ਬਣ ਚੁੱਕੀਆਂ ਨੇ, ਉਸ ਤੋਂ ਬਾਅਦ ਵਾਰਡ ਦੀਆਂ ਕਮੇਟੀਆਂ ਬਣ ਚੁੱਕੀਆਂ ਨੇ। ਪਿੰਡਾਂ ਦੇ ਵਿੱਚ ਕਈ ਜਗ੍ਹਾ ਤੇ ਸਾਡੇ ਮੈਂਬਰ ਪੰਚਾਇਤ ਵੀ ਜਿੱਤੇ ਨੇ, ਕਈ ਜਗ੍ਹਾ ਤੇ ਪਿੰਡਾਂ ਦੇ ਸਰਪੰਚ ਆਉਣ ਨੂੰ ਵੀ ਕਾਹਲੇ ਨੇ, ਕਈ ਆ ਵੀ ਰਹੇ ਨੇ, ਕਈ ਆਉਣ ਨੂੰ ਵੀ ਕਾਹਲੇ ਨੇ। ਪੂਰਾ ਮਾਹੌਲ ਆ ਭਾਜੀ ਭਾਜਪਾ ਦਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਵੇਖੋਗੇ ਕਿ ਭਾਜਪਾ ਦੀਆਂ ਵੋਟਾਂ ਕਿਸ ਤਰੀਕੇ ਨਾਲ ਵਾਧਾ ਤਬਦੀਲ ਹੁੰਦਾ ਹੈ ਬਾਕੀ ਪਾਰਟੀਆਂ ਨਾਲੋਂ।
ਮੈਨੂੰ ਉਮੀਦ ਰਹੇਗੀ ਕਿ ਜਿਹੜਾ ਹੁਣ ਸਵਾਲ ਮੈਂ ਕਰਨ ਜਾ ਰਿਹਾ ਕਿ ਜੋਸ਼ੀ ਸਾਹਿਬ, ਤੁਸੀਂ ਜਿਹੜਾ ਹੈ ਉਸ ਦਾ ਜਵਾਬ ਜਿਹੜਾ ਥੋੜਾ ਲੰਮਾ ਵੀ ਜ਼ਰੂਰ ਦਿਓ। ਬਾਕੀ ਪਾਰਟੀਆਂ ਨਾਲੋਂ ਇਸ ਪਾਰਟੀ ਦੇ ਵਿੱਚ ਭਾਜਪਾ ਨੇ ਪੰਜਾਬ ਦੇ ਲਈ ਕੀ ਵੱਖਰਾ ਕਰਨ ਜਾ ਰਹੀ ਹੈ ਅਤੇ ਬਾਕੀ ਸੂਬਿਆਂ ਦੇ ਵਿੱਚ ਕੀ ਵੱਖਰਾ ਕੀਤਾ ਹੈ ਭਾਜਪਾ ਨੇ, ਕਿਸਾਨਾਂ ਤੋਂ ਲੈ ਕੇ ਹਰ ਵਰਗ ਦੇ ਲਈ, ਵਪਾਰੀ ਵਰਗ ਤੱਕ, ਥੋੜਾ ਡਿਟੇਲ ਦੇ ਵਿੱਚ ਜ਼ਰੂਰ ਦੱਸਿਓ ਜੀ।
ਮੈਂ ਪਹਿਲੋਂ ਤੇ ਜੀ ਦੱਸਣਾ ਚਾਹੁੰਦਾ ਵਾਂ, ਸਭ ਤੋਂ ਵੱਡੀ ਐਗਜ਼ਾਮਪਲ ਸਾਡੇ ਪਾਰਟੀ ਦੇ ਆਮ ਕਾਰਜਕਰਤਾ ਤੋਂ ਉੱਠ ਕੇ ਮੁੱਖ ਮੰਤਰੀ ਤੱਕ ਦਾ ਸਫ਼ਰ ਯੂਪੀ ਦਾ, ਸ਼੍ਰੀ ਯੋਗੀ ਆਦਿੱਤਿਆਨਾਥ ਜੀ, ਜਿਨ੍ਹਾਂ ਨੇ ਯੂਪੀ ਦੇ ਵਿੱਚ ਪਹਿਲੋਂ ਆਪਾਂ ਸਾਰੇ ਸੁਣਦੇ ਸੀ ਕਿੰਨਾ ਗੈਂਗਸਟਰਵਾਦ ਆ, ਕਿੰਨੀ ਚੋਰੀ ਆ, ਕਿੰਨੀ ਚਕਾਰੀ ਉੱਥੇ, ਕੋਈ ਲੁੱਟਾਂ ਖੋਹਾਂ ਹੋਈ ਜਾਂਦੀਆਂ, ਕੋਈ ਮੌਤ ਹੋਈ ਜਾਂਦੀ ਆ, ਕੋਈ ਕੁਛ ਹੋਈ ਜਾਂਦਾ। ਪਰ ਜਦੋਂ ਤੋਂ ਕਮਾਨ ਸਾਡੀ ਪਾਰਟੀ ਦੇ ਮੁੱਖ ਮੰਤਰੀ ਸ਼੍ਰੀ ਯੋਗੀ ਆਦਿੱਤਿਆਨਾਥ ਜੀ ਨੇ ਸਾਂਭੀ ਹੋਈ ਆ, ਉਸ ਤੋਂ ਬਾਅਦ ਨਾ ਤੇ ਉੱਥੇ ਕੋਈ ਗੈਂਗਸਟਰਵਾਦ ਆ, ਜੇ ਕੋਈ ਹੁੰਦਾ ਵੀ ਆ ਗੈਂਗਸਟਰ ਤਾਂ ਨਾਲ ਹੀ ਠੋਕਦੇ ਨੇ। ਉਸ ਤੋਂ ਬਾਅਦ ਚੋਰੀ ਚਕਾਰੀ ਵਾਲੇ ਦੇ ਪਾਸੇ ਤੇ ਹੁਣ ਕੋਈ ਜਾਂਦਾ ਹੀ ਨਹੀਂ ਉੱਥੇ। ਮੈਂ ਮੇਨ ਐਗਜ਼ਾਮਪਲ ਅੱਗੇ ਵੀ ਕਈ ਨਿਊਜ਼ ਚੈਨਲਾਂ 'ਤੇ ਦਿੱਤੀ, ਹੁਣ ਫੇਰ ਦੇ ਰਿਹਾ ਵਾਂ। ਕਿਤੇ ਬੈਠੀਏ ਉੱਥੇ ਗੱਲਾਂ ਕਰਦੇ ਨੇ ਲੋਕ, ਐਗਜ਼ਾਮਪਲਾਂ ਦਿੰਦੇ ਨੇ ਕਿ ਅਸੀਂ ਆਪਣੀ ਗਾਂ ਨੂੰ, ਮੱਝ ਨੂੰ ਸੋਨੇ ਦੀ ਸੰਗਲ ਪਾ ਕੇ ਵੀ ਬਾਹਰ ਕਿੱਲੇ ਨਾਲ ਬੱਝ ਕੇ ਸਵੇਰੇ ਆਪਣੇ ਵਾਂਢੇ ਚੱਲ ਜਾਈਏ ਤੇ ਸ਼ਾਮ ਨੂੰ ਆਈਏ ਤੇ ਉਹ ਸੋਨੇ ਦੀ ਚੈਨ ਉੱਥੇ ਦੇ ਉੱਥੇ ਰਹਿੰਦੀ। ਇਹ ਆ ਭਾਜਪਾ ਦੇ ਕੰਮ। ਦੂਸਰੀ ਗੱਲ, ਦੂਜੀ ਐਗਜ਼ਾਮਪਲ ਆਪਾਂ ਲੈ ਲਈਏ ਰਾਜਸਥਾਨ ਦੀ। ਰਾਜਸਥਾਨ ਦੇ ਇੱਕ ਆਮ ਘਰ ਚੋਂ ਉੱਠੇ ਹੋਏ ਵਰਕਰ, ਕਾਰਜਕਰਤਾ ਸ਼੍ਰੀ ਭਜਨ ਲਾਲ ਸ਼ਰਮਾ ਜੀ, ਉਹਨਾਂ ਨੂੰ ਸੀਐਮ ਬਣਾਇਆ। ਉਸ ਤੋਂ ਬਾਅਦ ਉਹਨਾਂ ਨੇ ਘਰ ਘਰ ਜਾ ਕੇ ਜੋ ਪਾਲਿਸੀਜ਼, ਜੋ ਯੋਜਨਾਵਾਂ ਸਾਰੀਆਂ, ਜਿੱਥੇ ਪੰਜਾਬ ਦੇ ਲੋਕ ਵਾਂਝੇ ਰਹਿ ਜਾਂਦੇ ਆ ਕਿਉਂਕਿ ਸਰਕਾਰ ਦੂਜੀ ਹੋਣ ਕਰਕੇ, ਉੱਥੇ ਸਭ ਨੂੰ ਫੈਸਿਲਿਟੀਜ਼ ਪੂਰੀ ਤਰ੍ਹਾਂ ਮਿਲ ਰਹੀਆਂ ਨੇ। ਉਸ ਤੋਂ ਬਾਅਦ ਤੀਜੀ ਐਗਜ਼ਾਮਪਲ ਦਿੱਲੀ ਦੀ ਲੈ ਲਈਏ, ਹੁਣੇ ਹੁਣੇ ਚੋਣਾਂ ਹੋਈਆਂ ਉੱਥੇ। ਉਹ ਜਿਹੜੀਆਂ ਚੋਣਾਂ ਹੋਈਆਂ, ਉਹਦੇ ਵਿੱਚੋਂ ਰੇਖਾ ਗੁਪਤਾ ਜੀ ਦਾ ਨਾਮ ਕਿਸੇ ਨੇ ਸੁਣਿਆ ਤੱਕ ਨਹੀਂ ਸੀਗਾ। ਉਹ ਆਮ ਜ਼ਮੀਨੀ ਸਤਰ ਤੋਂ ਉੱਠ ਕੇ ਪਹਿਲੋਂ ਐਮਸੀ, ਫਿਰ ਉੱਥੋਂ ਦੇ ਮੇਅਰ, ਫਿਰ ਐਮਐਲਏ, ਹੁਣ ਉਹ ਚੀਫ ਮਿਨਿਸਟਰ ਨੇ। ਉਸ ਤੋਂ ਬਾਅਦ ਮੈਂ ਐਗਜ਼ਾਮਪਲ ਦੇਣਾ ਹਰਿਆਣੇ ਦੀ, ਨਾਇਬ ਸਿੰਘ ਸੈਣੀ ਜੀ। ਨਾਇਬ ਸਿੰਘ ਸੈਣੀ ਜੀ ਵੀ ਇੱਕ ਆਮ ਘਰ ਚੋਂ ਆਉਂਦੇ ਨੇ। ਆਮ ਘਰ ਤੋਂ ਉੱਠ ਕੇ ਉਹਨਾਂ ਨੂੰ ਮੁੱਖ ਮੰਤਰੀ ਤੱਕ ਦਾ ਸਫ਼ਰ ਬਹੁਤ ਵਧੀਆ। ਹੁਣ ਮੈਂ ਗੱਲ ਕਰਦਾ ਆਪਣੇ ਪੰਜਾਬ ਦੀ। ਪੰਜਾਬ ਦੇ ਵਿੱਚ ਵੀ ਮੋਦੀ ਜੀ ਨੇ ਹੁਣ ਪਿਛਲੇ ਸਾਲ ਵੀ ਕਾਰਜਕ੍ਰਮ ਸਾਡੇ ਪੰਜਾਬ 'ਚ ਚੱਲ ਰਹੇ ਨੇ, ਜਿਵੇਂ ਕਿ 11 ਸਾਲ ਬੇਮਿਸਾਲ ਮੋਦੀ ਸਾਹਿਬ ਦੇ। ਉਹ ਜਿਹੜੀਆਂ 1112 ਯੋਜਨਾਵਾਂ ਨੇ, ਸਭ ਤੋਂ ਵੱਡੀ ਯੋਜਨਾ ਵਾ ਮੈਡੀਕਲ ਇੰਸ਼ੋਰੈਂਸ, ਮੈਡੀਕਲ ਕਾਰਡ।
ਮੈਡੀਕਲ ਕਾਰਡ ਆ ਜਿਹੜਾ, ਉਹ 5 ਲੱਖ ਤੱਕ ਦਾ ਆਮ ਵਰਗ ਨੂੰ, ਜਿਹਨੂੰ ਵੀ ਕਿਸੇ ਦਾ ਕੋਈ ਵੀ ਆਮ ਪਬਲਿਕ ਵੀ ਬਣਾ ਸਕਦੀ ਆ, ਉਹਨੂੰ 5 ਲੱਖ ਦਾ ਕਾਰਡ ਤੱਕ ਦਾ ਇਲਾਜ ਆ ਜਿਹੜਾ, ਜੋ ਵੀ ਬਿਮਾਰੀ ਹੋਵੇ ਉਹਨੂੰ ਹਸਪੀਟਲ ਦੀ, ਉਹ ਸਾਰਾ ਖਰਚਾ 5 ਲੱਖ ਤੱਕ ਫ੍ਰੀ ਆ ਜੀ। ਉਸ ਤੋਂ ਬਾਅਦ ਮੈਂ ਕਹਾਂ ਸਟਾਰਟਅਪ ਯੋਜਨਾ, ਜਿਹੜੇ ਨੌਜਵਾਨ ਵੀਰ ਜਾਂ ਜਿਹੜੇ ਵੀਰ ਨਹੀਂ ਪੈਸਾ ਅਫੋਰਡ ਕਰ ਸਕਦੇ, ਨਹੀਂ ਆਪਣਾ ਕਰਜ਼ਾ ਚੁੱਕ ਸਕਦੇ, ਉਹ ਵੀ ਮੋਦੀ ਸਾਹਿਬ ਨੇ ਪਾਲਿਸੀਜ਼ ਦਿੱਤੀਆਂ ਹੋਈਆਂ ਨੇ, ਉਹਦੇ ਵਿੱਚ ਵੀ ਲੋਨ ਮਿਲਦਾ। ਉਹ ਜਦੋਂ ਕੰਮ ਆਪਣਾ ਚੱਲ ਜਾਂਦਾ, ਉਸ ਤੋਂ ਬਾਅਦ ਆਪਾਂ ਤਾਰਨਾ ਹੁੰਦਾ। ਉਸ ਤੋਂ ਬਾਅਦ ਮੈਂ ਗੱਲ ਕਰਾਂ ਕਿਸਾਨਾਂ ਦੀ, ਕਿਸਾਨ ਸਮਿਧੀ ਯੋਜਨਾ। ਕਿਸਾਨ ਸਮਿਧੀ ਯੋਜਨਾ ਦੇ ਵਿੱਚ 6000 ਰੁਪਈਆ ਹਰ ਕਿਸ਼ਤ ਮੋਦੀ ਸਾਹਿਬ ਡਾਇਰੈਕਟ ਕਿਸਾਨਾਂ ਨੂੰ ਦੇ ਰਹੇ ਨੇ, ਕਿਸਾਨਾਂ ਦੇ ਖਾਤਿਆਂ 'ਚ ਆ ਰਹੀ ਹੈ ਡਾਇਰੈਕਟ। ਹੋਰ ਵੀ ਅਨੇਕਾਂ ਐਗਜ਼ਾਮਪਲਾਂ ਨੇ। ਹੋਰ ਬਾਲੇ ਦੀਆਂ ਛੱਤਾਂ ਦੇ ਪੈਸੇ ਵੀ ਆਉਂਦੇ ਆ ਜੀ ਸਾਰਿਆਂ ਨੂੰ। ਔਰ ਜਿਹੜੇ ਟੋਇਲਟਸ ਆ, ਕਈ ਆਪਣੇ ਗਰੀਬ ਘਰ ਐਸੀ ਪਰਿਵਾਰ ਟੋਇਲਟਸ ਨਹੀਂ ਬਣਾ ਸਕਦੇ, ਉਹ ਵੀ ਸਾਡੇ ਸੈਂਟਰ ਦੀ ਸਕੀਮ ਆ, ਉਹ ਵੀ ਉਹਨਾਂ ਦੇ ਟੋਇਲਟਸ ਬਣਾ ਰਹੇ ਮੋਦੀ ਸਾਹਿਬ ਸਰਕਾਰ।
ਜੋਸ਼ੀ ਸਾਹਿਬ, ਮੈਂ ਜ਼ਰੂਰ ਪੁੱਛਣਾ ਚਾਹਾਂਗਾ ਕਿ ਆਪਣੇ ਬਾਰੇ ਮੈਂ ਚਾਹਾਂਗਾ ਜ਼ਰੂਰ ਦੱਸਿਓ, ਕਿੰਨਾ ਸਮਾਂ ਇਸ ਪਾਰਟੀ ਦੇ ਵਿੱਚ ਤੁਸੀਂ ਸੇਵਾ ਨਿਭਾਉਂਦਿਆਂ ਨੂੰ ਹੋ ਗਿਆ, ਕਿਹੜੇ-ਕਿਹੜੇ ਅਹੁਦਿਆਂ ਤੇ ਸੇਵਾ ਨਿਭਾਈ ਅਤੇ ਤੁਹਾਡੇ ਪਿਤਾ ਪੁਰਖੀ ਵੀ ਤੁਸੀਂ ਭਾਜਪਾ ਦੇ ਨਾਲ ਕਿ ਜਾਂ ਕੋਈ ਪਹਿਲਾਂ ਹੋਰ ਪਾਰਟੀ ਦੇ ਵਿੱਚ ਵੀ ਜਿਹੜਾ ਉਹ ਕੰਮ ਕਰਨ ਦਾ ਮੌਕਾ ਮਿਲਿਆ?
ਮੈਂ ਜੀ ਦੱਸਣਾ ਚਾਹੁੰਦਾ, ਪਹਿਲੋਂ ਤੇ ਮੈਂ ਸ਼੍ਰੀ ਅਨਿਲ ਜੋਸ਼ੀ ਜੀ ਕੈਬਨਿਟ ਮਿਨਿਸਟਰ ਸੀਗੇ, ਉਹਨਾਂ ਨਾਲ ਥੋੜ੍ਹਾ ਚਿਰ ਕੰਮ ਕੀਤਾ ਜੀ। ਉਸ ਤੋਂ ਬਾਅਦ ਮੈਂ 2017 ਦੇ ਵਿੱਚ DAV college ਦਾ ਪ੍ਰੈਜ਼ੀਡੈਂਟ ਬਣਿਆ ਅੰਮ੍ਰਿਤਸਰ ਹਾਥੀਗੇਟ। ਉਸ ਤੋਂ ਬਾਅਦ 2019 ਦੇ ਵਿੱਚ ਮੈਂ ਯੁਵਾ ਮੋਰਚਾ ਪੰਜਾਬ ਦਾ ਸਪੋਰਟਸ ਸੈੱਲ ਬਣਿਆ ਜੀ। ਹੁਣ ਮੈਂ ਪਿਛਲੇ ਸਾਲ 2 ਸਾਲ ਹੋ ਗਏ ਆ, ਮੈਂ ਭਾਜਪਾ ਦੀ ਸਕੱਤਰ ਵਜੋਂ ਪੰਜਾਬ ਦੇ ਜ਼ਿੰਮੇਵਾਰੀ ਨਿਭਾ ਰਿਹਾ ਜੀ।
ਹੁਣ ਜੇ ਤਰਨ ਤਾਰਨ ਜ਼ਿਮਨੀ ਚੋਣ ਦੀ ਗੱਲ ਕਰੀਏ, ਕਿਉਂਕਿ ਬਾਰਡਰ ਏਰੀਆ, ਇੱਥੋਂ ਦੀਆਂ ਮੁਸ਼ਕਲਾਂ ਨੂੰ ਵੀ ਕਿਵੇਂ ਵੇਖਦੇ ਹੋ ਅਤੇ ਇੱਥੋਂ ਦੇ ਬਹੁਤ ਸਾਰੇ ਨੌਜਵਾਨ ਨਸ਼ੇ 'ਚ ਗਲਤਾਨ ਨੇ, ਇਹਨਾਂ ਦੇ ਲਈ ਫਿਰ ਉਪਰਾਲੇ ਕਿਹੋ ਜਿਹੇ ਕਿਸੇ ਸਰਕਾਰ ਨੂੰ ਜਿਹੜੇ ਆ ਕਰਨੇ ਚਾਹੀਦੇ ਨੇ?
ਮੈਂ ਪਹਿਲੋਂ ਤੇ ਦਲਜੀਤ ਜੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੀ ਸਰਕਾਰ ਨੇ ਇੱਥੋਂ ਤੱਕ ਕਿ ਜਿਹੜੇ ਆਪਾਂ ਸੂਬਿਆਂ ਦੀ ਪਹਿਲੋਂ ਗੱਲ ਕੀਤੀ ਆ, ਨਾਲ ਦਿਆਂ ਸੂਬਿਆਂ ਦੀ, ਉੱਥੇ ਨਸ਼ੇ ਨੂੰ ਜੜ੍ਹ ਤੋਂ ਮੁਕਾਇਆ। ਆਈਦਰ ਉਹ ਨਸ਼ਾ ਛਡਾਊ ਕੇਂਦਰਾਂ 'ਚ ਸਟੈਬਲਿਸ਼ ਹੋਏ ਨੇ ਜਾਂ ਡਾਕਟਰਸ ਦੀ ਕੁਝ ਟੀਮ ਬਣਾ ਕੇ, ਕੋਈ ਸੈਂਟਰ ਬਣਾ ਕੇ ਪਿੰਡਾਂ 'ਚ ਭੇਜੇ ਗਏ ਨੇ, ਕੋਈ ਟੀਮਾਂ ਭੇਜੀਆਂ ਗਈਆਂ ਨੇ, ਉਹਨਾਂ ਨੂੰ ਮੈਡੀਸਨਸ ਰਾਹੀਂ ਜਾਂ ਉਹਨਾਂ ਦੇ ਯੋਗ ਰਾਹੀਂ ਜਾਂ ਉਹਨਾਂ ਸਭ ਕੁਝ ਉਹਨਾਂ ਦੇ ਜੋ ਵੀ ਉਪਰਾਲੇ ਡਾਕਟਰਸ ਦੱਸਦੇ ਨੇ, ਉਸ ਦੇ ਰਾਹੀਂ ਨਸ਼ੇ ਨੂੰ ਛਡਾਇਆ। ਹੋਰ ਮੈਂ ਦੱਸਣਾ ਚਾਹੁੰਦਾ, ਆਪਣੇ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਲੈ ਕੇ ਆਉਣ ਵਾਲੀ ਸਰਕਾਰ ਸੀਗੀ, ਉਹ ਅਕਾਲੀ ਦਲ ਦੇ ਸਮੇਂ ਜ਼ਿਆਦਾ ਆਇਆ, ਉਸ ਤੋਂ ਬਾਅਦ ਕਾਂਗਰਸ ਸਮੇਂ ਵੀ ਨਹੀਂ ਘਟਿਆ, ਹੋਰ ਵੱਧ ਗਿਆ, ਫਿਰ ਬੇਅਦਬੀਆਂ ਵੀ ਹੋਰ ਵੱਧ ਗਈਆਂ। ਇਸ ਕਰਕੇ ਸਾਡੀ ਸਰਕਾਰ ਆਉਣ 'ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਤਾਂ ਨਸ਼ੇ ਨੂੰ ਠੱਲ੍ਹ ਪਾਵਾਂਗੇ। ਸਾਡੀ ਡਾਕਟਰਸ ਦੀ ਟੀਮ ਸੈਂਟਰ ਵੱਲੋਂ ਗਾਈਡ ਹੁੰਦੀ ਆ ਸਾਨੂੰ, ਡਾਕਟਰਸ ਦੀ ਟੀਮ ਆਊਗੀ ਇੱਥੇ, ਹੋਰ ਵੀ ਜਿਹੜੇ ਬੁੱਧੀਜੀਵੀ ਨੇ ਉਹ ਆਉਣਗੇ, ਉਹਨਾਂ ਨੂੰ ਸੈਂਟਰਸ ਦੇ ਖੁਲ੍ਹਾ ਕੇ ਦਿੱਤੇ ਜਾਣਗੇ, ਅਸੀਂ ਆਪਣੇ ਪੱਲਿਓਂ ਸੈਂਟਰਸ ਖੁਲ੍ਹਾ ਕੇ ਦੇਵਾਂਗੇ। ਜਿਹੜੇ ਬੱਚੇ ਨਸ਼ਾ ਛੱਡਣਾ ਚਾਹੁੰਦੇ, ਉਹਨਾਂ ਨੂੰ ਉੱਥੇ ਪ੍ਰੋਪਰ ਉਹਨਾਂ ਦਾ ਟਰੀਟਮੈਂਟ ਹੋਊਗਾ, ਸਭ ਕੁਝ ਹੋਊਗਾ ਜੀ ਉੱਥੇ।
ਮੈਂ ਜ਼ਰੂਰ ਪੁੱਛਣਾ ਚਾਹਾਂਗਾ ਵੀਰ ਜੀ ਕਿ ਭਾਜਪਾ ਦੇ ਬਾਰੇ ਤੁਸੀਂ ਦੱਸਿਆ, ਜ਼ਿਮਨੀ ਚੋਣ ਦੇ ਲਈ ਮੋਹਰਿਆਂ ਦੇ ਵਿੱਚ ਨਾਮ ਵੀ ਆਉਂਦਾ, ਤਾਂ ਜਿੰਨੇ ਵੀ ਦਰਸ਼ਕ ਵੇਖ ਰਹੇ ਨੇ, ਕੀ ਅਪੀਲ ਸ਼ਹਿਰ ਵਾਸੀਆਂ ਨੂੰ ਤੇ ਪਿੰਡ ਵਾਸੀਆਂ ਨੂੰ? ਤੁਸੀਂ ਪਹੁੰਚ ਵੀ ਰਹੇ ਹੋ, ਮਿਲ ਵੀ ਰਹੇ ਹੋ, ਕੀ ਲੋਕ ਤਕਲੀਫ ਜਿਹੜੀ ਆ ਇਸ ਏਰੀਏ ਵਿੱਚ ਤੁਹਾਨੂੰ ਜ਼ਿਆਦਾ ਦੱਸ ਰਹੇ ਨੇ?
ਮੈਂ ਜਦੋਂ ਜ਼ਿਆਦਾਤਰ ਮੈਂ ਆਪਣੀ ਸ਼ੁਰੂਆਤ, ਵੈਸੇ ਤਾਂ ਮੈਂ ਚਲੋ ਪਿਛਲੇ ਸਾਲਾਂ, ਕਈ ਸਾਲਾਂ ਤੋਂ ਲੱਗਾ ਹੋਇਆ ਗਰਾਊਂਡ ਜ਼ੀਰੋ ਦੀ ਰਿਪੋਰਟ ਤੋਂ। ਹੁਣ ਮੈਂ ਉਸ ਏਰੀਏ ਤੱਕ ਪਹੁੰਚ ਕਰ ਰਿਹਾ ਜਿੱਥੇ ਕਦੀ ਕੋਈ ਰਾਜਨੇਤਾ ਨਹੀਂ ਗਿਆ, ਜਿੱਥੇ ਕਦੀ ਕੋਈ ਨੇਤਾ ਨਹੀਂ ਵੜਿਆ, ਕੋਈ ਆਪਣੇ ਪ੍ਰਸ਼ਾਸਨ ਦਾ ਮੋਹਤਬਰ ਬੰਦਾ ਨਹੀਂ ਵੜਿਆ, ਕੁਝ ਨਹੀਂ ਵੜਿਆ। ਜਿਵੇਂ ਕਿ ਆਪਾਂ ਐਗਜ਼ਾਮਪਲ ਲੈ ਲਈਏ ਮੁਰਾਦਪੁਰੇ ਝੁੱਗੀਆਂ ਦੇ ਵਿੱਚ, ਮੈਂ ਫੋਟੋਜ਼ ਵੀ ਹੈਗੀਆਂ ਨੇ ਮੇਰੇ ਕੋਲ, ਉਹ ਬੰਦੇ ਉਹਨਾਂ ਦੇ ਘਰ ਤੱਕ ਰਾਤ ਤੱਕ ਪਾਣੀ ਵੜ ਜਾਂਦਾ, ਪਰ ਉਹ ਬੈੱਡ ਦੇ ਉੱਤੇ ਵਿਚਾਰੇ ਆਪਣੇ ਨਿਆਣਿਆਂ ਨੂੰ ਲੈ ਕੇ ਸੁੱਤੇ ਰਹਿੰਦੇ ਨੇ। ਫਿਰ ਅਗਲੇ ਦਿਨ ਉਹਨਾਂ ਦੇ ਨਿਆਣੇ ਬਿਮਾਰ ਹੁੰਦੇ ਨੇ। ਉਹਨਾਂ ਵਿਚਾਰੇ ਦਿਹਾੜੀ ਦੱਪੇ ਵਾਲੇ ਬੰਦੇ ਹੁੰਦੇ ਨੇ, ਉਹ ਮਸਾਂ ਆਪਣਾ ਘਰ ਬਾਰ ਮਸਾਂ ਚਲਾਉਂਦੇ ਨੇ, ਫਿਰ ਆਪਣੇ ਨਿਆਣਿਆਂ ਨੂੰ ਦਵਾਈਆਂ ਦਵਾਉਂਦੇ ਨੇ, ਸਭ ਕੁਝ ਕਰਦੇ ਨੇ। ਉਹ ਸਰਕਲ ਬਹੁਤ ਉਹਨਾਂ ਦਾ ਟਾਈਟ ਚੱਲਦਾ ਜੀ। ਮੈਂ ਇਹ ਜਦੋਂ ਭਾਜਪਾ ਵਿਸ਼ਵਾਸ ਦਿਵਾਉਂਦੀ ਆ ਜਾਂ ਕੋਈ ਵੀ ਮੈਨੂੰ ਸੂਚਨਾ ਜਾਂ ਅਹੁਦੇਦਾਰੀ ਜਾਂ ਕੁਝ ਵੀ ਵੱਡੀ ਅਹੁਦੇਦਾਰੀ ਮਿਲਦੀ ਆ, ਮੈਂ ਸਭ ਤੋਂ ਪਹਿਲਾ ਕੰਮ ਉਸ ਬੰਦਿਆਂ ਲਈ ਕਰੂੰਗਾ ਜਿਨ੍ਹਾਂ ਤੱਕ ਅਜੇ ਤੱਕ ਕੋਈ ਨਹੀਂ ਪਹੁੰਚਿਆ।
ਮੈਂ ਜ਼ਰੂਰ ਪੁੱਛਣਾ ਚਾਹਾਂਗਾ ਵੀਰ ਜੀ, ਅਕਾਲੀ ਦਲ ਦੇ ਨਾਲ ਜੇ ਭਾਜਪਾ ਦਾ ਗੱਠਜੋੜ ਹੁੰਦਾ?
ਜੇ ਆਪਾਂ 2022 ਦੀ ਕੈਲਕੂਲੇਸ਼ਨ ਲੈ ਲਈਏ ਦਲਜੀਤ ਜੀ, 2024 ਦੀ ਲੈ ਲਈਏ, ਉਸ ਹਿਸਾਬ ਨਾਲ ਭਾਜਪਾ ਦਾ ਗ੍ਰਾਫ ਵਧਿਆ ਵਾ, ਅਕਾਲੀ ਦਲ ਦਾ ਡਾਊਨ ਹੋਇਆ ਵਾ। ਇਸ ਕਰਕੇ ਸਾਡੇ ਅਸ਼ਵਨੀ ਸ਼ਰਮਾ ਜੀ ਪ੍ਰਧਾਨ ਨੇ, ਅਸੀਂ ਵੀ ਉਹਨਾਂ ਦੇ ਸਿਪਾਹੀ ਹਾਂ, ਅਸੀਂ ਵੀ ਭਾਜਪਾ ਦੇ ਸਿਪਾਹੀ ਹਾਂ, ਅਸੀਂ ਵੀ 117 ਦੀਆਂ 17 ਸੀਟਾਂ ਤੇ ਹੀ ਚੋਣ ਲੜਾਂਗੇ। ਤੇ ਹੁਣ ਜਿਮਨੀ ਚੋਣ ਦੀ ਗੱਲ ਕਰਦੇ ਹਾਂ, ਇੱਥੋਂ ਅਸੀਂ ਪੂਰੇ ਤਿਆਰ ਬਰ ਤਿਆਰ ਹਾਂ। ਕਾਰਜਕਰਤਾ ਦੇ ਵਿੱਚ ਪੂਰਾ ਜੋਸ਼ ਆ ਜੀ। ਬੂਥ ਕਮੇਟੀਆਂ ਬਣੀਆਂ ਹੋਈਆਂ, ਵਾਰਡ ਦੀਆਂ ਕਮੇਟੀਆਂ ਬਣੀਆਂ ਹੋਈਆਂ, ਪਿੰਡਾਂ ਦੀਆਂ ਕਮੇਟੀਆਂ ਬਣੀਆਂ ਹੋਈਆਂ। ਸਾਡੇ ਕੋਲ ਬੂਥ ਸਤਰ ਦਾ ਕਾਰਜਕਰਤਾ ਹੈਗਾ ਤੇ ਜੇ ਭਾਜਪਾ ਵਿਸ਼ਵਾਸ ਜਤਾਉਂਦੀ ਹੈ ਤੇ ਜਿੱਤ ਕੇ ਭਾਜਪਾ ਦੀ ਝੋਲੀ 'ਚ ਪਾਵਾਂਗੇ ਸੀਟ ਜੀ।
ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲਬਾਤ ਕਰਨ ਲਈ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you, ਧੰਨਵਾਦ ਭਾਜੀ।
ਸੋ ਇਹ ਸਨ ਤਰੁਣ ਜੋਸ਼ੀ ਜੀ, ਜਿਨ੍ਹਾਂ ਦਾ ਟਿਕਟ ਦੇ ਦਾਅਵੇਦਾਰਾਂ ਦੇ ਵਿੱਚ, ਮੋਹਰਿਆਂ ਦੇ ਵਿੱਚ ਨਾਮ ਹੀ ਆਉਂਦਾ ਹੈ ਅਤੇ ਭਾਜਪਾ ਦੇ ਵੱਲੋਂ ਯੁਵਾ ਮੋਰਚੇ ਦੀ ਇੱਕ ਵੱਡੀ ਜ਼ਿੰਮੇਵਾਰੀ ਵੀ ਉਹਨਾਂ ਦੇ ਕੋਲ ਹੈ। ਉਹਨਾਂ ਨੇ ਇਹੀ ਦੱਸਿਆ ਕਿ ਰਾਜਨੇਤਾ ਜਿਹੜੇ ਨੇ ਜਿੱਥੇ ਨਹੀਂ ਪਹੁੰਚਦੇ, ਭਾਜਪਾ ਦੀ ਕੋਸ਼ਿਸ਼, ਭਾਜਪਾ ਦੇ ਆਗੂਆਂ ਦੀ ਕੋਸ਼ਿਸ਼, ਭਾਜਪਾ ਦੇ ਵਰਕਰਾਂ ਦੀ ਕੋਸ਼ਿਸ਼ ਜਿਹੜੀ ਹੈ ਉਹਨਾਂ ਲੋਕਾਂ ਤੱਕ ਪਹੁੰਚਣ ਦੀ ਹੈ ਤੇ ਭਾਜਪਾ ਹਮੇਸ਼ਾ ਹੀ ਆਪਣੇ ਮਿਹਨਤੀ ਵਰਕਰ ਨੂੰ ਅੱਗੇ ਲੈ ਕੇ ਆਉਂਦੀ ਹੈ ਤੇ ਵਿਸ਼ਵਾਸ ਰੱਖਦੀ ਹੈ। ਇਸ ਲਈ ਉਹ ਇਸ ਪਾਰਟੀ ਦੇ ਵਿੱਚ ਜਿਹੜੇ ਆ ਲੰਮੇ ਸਮੇਂ ਤੋਂ ਸੇਵਾਵਾਂ ਵੀ ਨਿਭਾ ਰਹੇ ਨੇ, ਵੱਖ-ਵੱਖ ਅਹੁਦਿਆਂ ਤੇ ਕੰਮ ਵੀ ਕੀਤਾ ਅਤੇ ਸੋਸ਼ਲ ਮੀਡੀਆ ਤੇ ਚਾਹੇ ਉਹ ਘੱਟ ਐਕਟਿਵ ਰਹੇ ਨੇ, ਲੇਕਿਨ ਗਰਾਊਂਡ ਜ਼ੀਰੋ ਤੇ ਲੋਕਾਂ ਨੂੰ ਉਹਨਾਂ ਨੇ ਦੱਸਿਆ ਕਿ ਅਸੀਂ ਮਿਲਦੇ ਆ ਰਹੇ ਹਾਂ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਵੀ ਪਹੁੰਚਾਉਂਦੇ ਰਵਾਂਗੇ ਤੁਹਾਡੇ ਤੱਕ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਨਜ਼ਰ ਪੰਜਾਬ ਨਿਊਜ਼ ਟੀਵੀ, ਤਰਨਤਾਰਨ।